ਪੰਜਾਬ ਭਾਰਤ ਵੱਲੋਂ ਮੁੱਖ ਸੰਚਾਲਕ ਬਾਬਾ ਲਾਡੀ ਨਾਥ ਸੇਵਾਦਾਰ, ਜੋ ਅੱਜ ਪਿੰਡ ਬੋਪਾਰਾਈ ਵਿੱਚ ਸਾਡਾ ਛੋਟਾ ਵੀਰ ਰਵੀ ਜੀ ਨੂੰ ਜੋ ਪੰਜਾਬ ਪ੍ਰਧਾਨ ਦਾ ਅਹੁਦਾ ਦੇ ਕੇ ਜਾ ਰਹੇ ਆ, ਔਰ ਮੇਰੀ ਸਮੁੱਚੀ ਟੀਮ ਵੱਲੋਂ ਅਸੀਂ ਇਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ ਪੰਜਾਬ ਪ੍ਰਧਾਨ ਬਣਨ ਤੇ, ਔਰ ਸਾਨੂੰ ਉਮੀਦ ਹੈ ਕਿ ਇਮਾਨਦਾਰੀ ਨਾਲ ਸੇਵਾ ਇਹ ਸਮਾਜ ਦੀ ਕਰਨਗੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਕੀ ਮਹਾਰਾਜ ਕੀ ਜੈ। ਅੱਜ ਅਸੀਂ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ ਵੀਰ ਰਵਿੰਦਰ ਸਿੰਘ ਰਵੀ ਨੂੰ ਪੰਜਾਬ ਪ੍ਰਧਾਨ ਦਾ ਅਹੁਦਾ ਲਾ ਕੇ ਜਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਵੀਰ ਆਪਣਾ ਅਹੁਦਾ ਇਮਾਨਦਾਰੀ ਅਤੇ ਦਿਲੋਂ ਨਿਭਾਵੇ। ਹਰ ਹਰ ਵਾਲਮੀਕ ਜੈ
ਜੈ।
ਮੈਂ ਰਵਿੰਦਰ ਸਿੰਘ ਰਵੀ, ਪਿੰਡ ਬੋਪਾਰਾਏ ਖੁਰਦ ਤੋਂ, ਜੋ ਬਾਬਾ
ਜੀ ਨੇ ਅਹੁਦਾ
ਬਾਬਾ ਜੀ ਤੋਂ ਵੱਲੋਂ ਜੋ ਅਹੁਦਾ ਮੈਨੂੰ ਦਿੱਤਾ ਗਿਆ ਹੈ, ਉਸ ਨੂੰ ਬਹੁਤ ਇਮਾਨਦਾਰੀ ਨਾਲ ਮੈਂ ਨਿਭਾਵਾਂਗਾ।